B B M B ਅਤੇ ਹੋਰ ਹਾਈਡਰੋ ਪ੍ਰੋਜੈਕਟ ਦੇ ਵਿੱਚ C I S F ਦੀ ਤੈਨਾਤੀ ਨਾ ਕਰਨ ਨੂੰ ਲੈ ਕੇ ਮਤਾ ਜਿਹੜਾ ਪੰਜਾਬ ਵਿਧਾਨ ਸਭਾ ਵੱਲੋਂ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਬਰਿੰਦਰ ਗੋਇਲ ਹਨ, ਕੈਬਨਿਟ ਮੰਤਰੀ ਹਨ। ਮੰਤਰੀ ਸਾਹਿਬ, ਅਸੀਂ ਦੇਖਿਆ ਕਿ ਚਾਹੇ ਚੇਅਰਮੈਨ ਹੋਣ B B M B ਦੇ, ਉਹ ਵੀ ਨੰਗਲ ਪਹੁੰਚੇ, ਮੁੱਖ ਮੰਤਰੀ ਸਾਹਿਬ ਨੂੰ ਉੱਥੇ ਜਾਣਾ ਪਿਆ, ਪਰ ਆਖਿਰਕਾਰ ਹੁਣ ਵਿਧਾਨ ਸਭਾ ਨੇ ਉਹ ਮਤਾ ਪਾ ਦਿੱਤਾ ਹੈ ਕਿ ਤੈਨਾਤੀ ਨਾ ਕੀਤੀ ਜਾਵੇ।
ਦੇਖੋ, ਉਹ ਮਸਲਾ ਅਲੱਗ ਸੀ ਜਦੋਂ ਅਸੀਂ ਪਾਣੀ ਦੀ ਸੰਭਾਲ ਦੇ ਲਈ ਗਏ ਸੀ ਉੱਥੇ। ਜਦੋਂ ਮੁੱਖ ਮੰਤਰੀ ਸਾਹਿਬ ਗਏ ਤੇ ਭਾਖੜਾ ਬਿਆਸ ਮੈਨੇਜਮੈਂਟ ਦੇ ਬੋਰਡ ਦੇ ਚੇਅਰਮੈਨ ਕੇਂਦਰ ਸਰਕਾਰ ਦੇ ਦਬਾਅ ਹੇਠ, ਹਰਿਆਣਾ ਸਰਕਾਰ ਦੇ ਦਬਾਅ ਹੇਠ ਸਾਡਾ ਪਾਣੀ ਜ਼ਬਰਦਸਤੀ ਹਰਿਆਣਾ ਨੂੰ ਦੇਣਾ ਚਾਹੁੰਦੇ ਸੀ। ਉਹਦੇ ਲਈ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉੱਥੇ ਜਾ ਕੇ ਪਹਿਰਾ ਦਿੱਤਾ। ਮੈਂ ਬਤੌਰ ਵਾਟਰ ਸੋਰਸਿਸ ਮਿਨਿਸਟਰ ਮੈਂ ਵੀ ਉੱਥੇ ਗਿਆ ਸੀ, ਸਾਡੇ ਹੋਰ ਸਾਥੀ ਵੀ ਗਏ ਸੀ। ਪਰ ਜਿਹੜੀ ਹੁਣ ਗੱਲ ਆਈ ਹੈ, ਇਹ C I S F ਦੀ ਤਾਇਨਾਤੀ ਦੀ ਗੱਲ ਸੀ। ਇੱਥੇ B B M B ਕੇਂਦਰ ਸਰਕਾਰ ਦੇ ਰਾਹੀਂ C I S F ਦੀ ਤਾਇਨਾਤੀ ਕਰਨਾ ਚਾਹੁੰਦੀ ਹੈ, ਜਿਹਦਾ ਅਸੀਂ ਜ਼ਬਰਦਸਤ ਵਿਰੋਧ ਕਰਦੇ ਹਾਂ। ਇਸ ਲਈ ਵਿਰੋਧ ਕਰਦੇ ਹਾਂ ਕਿ C I S F ਦੀ ਉੱਥੇ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੀ ਪੰਜਾਬ ਪੁਲਿਸ ਪਿਛਲੇ ਸੱਤਰ ਸਾਲਾਂ ਤੋਂ ਬਹੁਤ ਜ਼ਿੰਮੇਵਾਰੀ ਦੇ ਨਾਲ ਡੈਮ ਦੀ ਸੁਰੱਖਿਆ ਕਰ ਰਹੀ ਹੈ। ਸੱਤਰ ਸਾਲਾਂ ਦੇ ਵਿੱਚ ਕੋਈ ਐਸੀ ਘਟਨਾ ਨਹੀਂ ਹੋਈ ਜਿਹਤੇ ਅਸੀਂ ਸਵਾਲ ਚੱਕ ਸਕੀਏ। ਤੇ ਜਦੋਂ ਸੱਤਰ ਸਾਲਾਂ ਤੋਂ ਉੱਥੇ ਪੰਜਾਬ ਪੁਲਿਸ ਪਹਿਰਾ ਦੇ ਰਹੀ ਹੈ, ਅੱਜ ਲੋੜ ਕਿਉਂ ਪਈ? ਲੋੜ ਇਸ ਗੱਲ ਲਈ ਪਈ ਹੈ, ਇਹ ਧੱਕੇ ਦੇ ਨਾਲ ਡੈਮ ਤੇ ਕਬਜ਼ਾ ਕਰਨਾ ਚਾਹੁੰਦੇ ਨੇ। ਅਸੀਂ ਤੇ ਕਹਿੰਦੇ B B M B ਦੀ ਵੀ ਲੋੜ ਨਹੀਂ ਸੀ। ਉੱਨੀ ਸੌ ਛਿਆਹਠ ਦੇ ਵਿੱਚ B B M B ਬਣੀ ਹੈ ਨਾ, ਉਸ ਤੋਂ ਪਹਿਲਾਂ ਵੀ ਡੈਮ ਤਾਂ ਚੱਲ ਰਿਹਾ ਸੀ, ਪਾਣੀ ਜਾ ਰਿਹਾ ਸੀ, ਹਰਿਆਣੇ ਨੂੰ ਜਾ ਰਿਹਾ ਸੀ, ਪੰਜਾਬ ਨੂੰ ਜਾ ਰਿਹਾ ਸੀ, ਧਰਤੀ ਤਾਂ ਉਹੀ ਹੈ। ਜੇ ਅਸੀਂ ਵੰਡਾਂ ਪਾ ਲਈਆਂ ਪੰਜਾਬ ਹਰਿਆਣਾ ਤਾਂ ਇਹ ਕਹਿੰਦੇ ਧਰਤੀ ਤੇ ਨਹੀਂ ਵੰਡੀ, ਉੱਥੇ ਹੀ ਹੈ ਸਭ ਕੁਝ। ਇਹ ਤਾਂ ਉੱਨੀ ਸੌ ਛਿਆਹਠ 'ਚ ਕਬਜ਼ਾ ਕੀਤਾ ਇਹਨਾਂ ਨੇ, ਹੁਣ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉੱਤੇ C I S F ਵੀ ਸਾਡੀ ਹੋ ਗਈ, B B M B ਵੀ ਸਾਡੀ ਹੋ ਗਈ, ਜਦੋਂ ਮਰਜ਼ੀ ਸਾਡੇ ਹਿੱਸੇ ਦਾ ਪਾਣੀ ਕਿਸੇ ਨੂੰ ਹੋਰ ਦੇ ਦੇਣਗੇ। ਇਹ ਮਸਲਾ ਅਸਲ ਦੇ ਵਿੱਚ ਇਹ ਹੈ। ਪਰ ਅਸੀਂ ਆਪਦੇ ਪਾਣੀਆਂ ਦੀ ਰਾਖੀ ਕਰਨੀ ਜਾਣਦੇ ਹਾਂ, ਪਾਣੀਆਂ ਦੀ ਰਾਖੀ ਕਰਾਂਗੇ। ਸਾਡੇ ਨਾਲ ਬਹੁਤ ਧੱਕੇ ਹੋਏ ਨੇ, ਆਜ਼ਾਦੀ ਤੋਂ ਬਾਅਦ ਤੋਂ ਧੱਕੇ ਹੋਏ ਨੇ। ਸਾਡਾ ਪਾਣੀ, ਪੰਜਾਬ ਦਾ ਪਾਣੀ ਗੈਰ ਰਿਪੇਰੀਅਨ ਸਟੇਟਸ ਨੂੰ ਦੇ ਦਿੱਤਾ ਗਿਆ, ਰਾਜਸਥਾਨ ਨੂੰ ਦੇ ਦਿੱਤਾ ਗਿਆ। ਸਤਾਰਾਂ ਐਮ ਏ ਐਫ ਪਾਣੀ ਦੇ ਵਿੱਚੋਂ ਸਾਨੂੰ ਚਾਰ ਐਮ ਐਫ ਦਿੱਤਾ ਗਿਆ, ਬਾਕੀ ਇਹਨਾਂ ਨੂੰ ਦੇ ਦਿੱਤਾ ਗਿਆ।
ਮਤਾ ਤੁਸੀਂ ਲੈ ਆਂਦਾ, ਪਾਸ ਵੀ ਹੋ ਗਿਆ, ਹੁਣ ਧੱਕਾ ਨਹੀਂ ਹੋਏਗਾ। ਕੇਂਦਰ ਤਾਂ ਫਿਰ ਵੀ ਤੈਨਾਤ ਕਰ ਦੇਗਾ, ਜੋ ਜਾਣਕਾਰੀ ਮਿਲ ਪਾ ਰਹੀ ਹੈ, ਜੇ ਉਹਨਾਂ ਨੇ ਤੈਨਾਤ ਕਰਨੀ ਹੋ।
ਦੇਖੋ, ਤਾਇਨਾਤ ਕਰ ਦੇਗਾ, ਅਸੀਂ ਤਾਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ। ਅਸੀਂ ਮਤੇ ਦੇ ਵਿੱਚ ਇਹ ਵੀ ਕਿਹਾ, ਉਣੰਜਾ ਪੁਆਇੰਟ ਬੱਤੀ ਕਰੋੜ ਰੁਪਈਆ ਸਾਲਾਨਾ ਖਰਚ ਹੈ, ਅਸੀਂ ਕੋਈ ਪੈਸਾ ਨਹੀਂ ਦੇਵਾਂਗੇ। ਅਸੀਂ ਮਤੇ ਦੇ ਵਿੱਚ ਕਹੀ ਹੈ ਗੱਲ, ਜੇ ਉਹ ਤਾਇਨਾਤੀ ਕਰਦੇ ਨੇ ਅਸੀਂ ਕੋਈ ਪੈਸਾ ਨਹੀਂ ਦੇਣਾ ਉਸ ਦਾ। ਬਾਕੀ ਇਹ ਚਾਹੀਦਾ ਨਹੀਂ, ਸੰਘੀ ਢਾਂਚਾ ਹੈ, ਫੈਡਰਲ ਸਿਸਟਮ ਹੈ, ਜੋ ਸਟੇਟ ਨਹੀਂ ਚਾਹੁੰਦੀ, ਜਿੱਥੇ ਕੋਈ ਪ੍ਰੋਜੈਕਟ ਲੱਗਿਆ ਉੱਥੋਂ ਦੀ ਸਾਂਭ ਸੰਭਾਲ ਦੀ ਚੱਲ ਆਪਣਾ ਸੰਭਾਲ ਰਿਹਾ, ਤੇ ਕਿਉਂ ਸਾਨੂੰ ਸਾਡੇ ਹੱਕਾਂ ਤੋਂ ਵਾਂਝਾ ਕੀਤਾ ਜਾ ਰਿਹਾ? ਕਿਉਂ ਸਾਡਾ ਮਨੋਬਲ ਗਿਰਾਇਆ ਜਾ ਰਿਹਾ? ਕਿਉਂ ਸਾਡੀ ਪੰਜਾਬ ਪੁਲਿਸ, ਉਹ ਬਹਾਦਰ ਪੁਲਿਸ ਜਿਹਨੇ ਅੱਤਵਾਦ ਦੇ ਖਿਲਾਫ